ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ, ਠੀਕ ਠਾਕ ਸਾਰੇ? ਤੇ ਲਓ ਜੀ, ਇਹ ਆਪਾਂ ਲੱਗੇ ਹਾਂ ਜੀ ਲਾਉਣ ਟੈਲ। ਇਹ ਆਪਣੇ ਲਾਗੇ ਪਿੰਡ ਕਿਤੇ ਆਇਆ ਸੀ ਕੰਮ ਆਪਾਂ ਨੂੰ, ਤੇ ਪਹਿਲਾਂ ਨਾ ਉਹਨਾਂ ਦੇ ਪਈ ਸੀ ਫਰਸ਼ ਤੇ ਉਹਨਾਂ ਨੇ ਲਾਉਣੀ ਸੀ ਟੈਲ। ਇਹ ਇੱਕੋ ਹੀ ਕਮਰਾ ਜੀ ਜਿਹਦੇ 'ਚ ਆਪਾਂ ਲਾਉਣੀ ਆ, ਤੇ ਦੋ ਬਾਈ ਦੋ ਦੀ ਟੈਲ ਆ। ਤੇ ਇਹ ਮਤਲਬ ਕਿ ਇੱਕ ਕਮਰੇ 'ਚ ਪਹਿਲੋਂ ਲਾਈ ਸੀ, ਤਿੰਨ ਚਾਰ ਕੁ ਸਾਲ ਪਹਿਲੋਂ ਕੰਮ ਕੀਤਾ ਸੀ ਉਹਨਾਂ ਨੇ, ਤੇ ਫਿਰ ਉਹਨਾਂ ਨੇ ਆਪਾਂ ਨੂੰ ਹੀ ਸੱਦਿਆ ਸੀ ਵੀ ਦੂਜੇ ਕਮਰੇ 'ਚ ਲਾਉਣ ਵਾਸਤੇ। ਕੋਈ ਕੰਮ ਆਪਾਂ ਚੱਲ ਵੱਡੇ ਮਿਲਦੇ ਉਹ ਵੀ ਕਰ ਲਈਦੇ ਆ, ਨਿੱਕੇ ਮੋਟੇ ਵੀ ਆਪਾਂ ਕਰ ਲਈਦੇ ਆ, ਜਿਵੇਂ ਕੋਈ ਇੱਕ ਅੱਧਾ ਕਮਰਾ ਆ ਕੋਈ, ਮਤਲਬ ਕਿ ਜਿਹੜਾ ਕੋਈ ਸੱਦੇ ਆਪਾਂ ਚਲੇ ਜਾਈਦਾ ਵਾ, ਕੋਈ ਇਹੋ ਜਿਹੀ ਗੱਲ ਨਹੀਂ। ਛੋਟਾ ਕੰਮ ਆ ਜੇ ਛੋਟਾ ਵੀ ਕਰੀਦਾ, ਵੱਡਾ ਕੰਮ ਆ ਜੇ ਤੇ ਵੱਡਾ ਵੀ ਕਰ ਲਈਦਾ। ਮਤਲਬ ਕਿ ਵਿਹਲੇ ਹੋਣੇ ਚਾਹੀਦੇ, ਜੇ ਵਿਹਲੇ ਹੋਈਦਾ ਆਪਾਂ ਉਦੋਂ ਕੋਈ ਵੀ ਕੰਮ ਕਰ ਲਈਦਾ, ਨਹੀਂ ਛੱਡੀਦਾ। ਹਾਂਜੀ, ਇਹ ਦੋ ਬਾਈ ਦੋ ਦੀ ਟਾਇਲ ਆ ਜੀ, ਇਹ ਆਪਾਂ ਸਪੇਸਰ ਦੇ ਕੇ ਵਿੱਚ ਲਾ ਰਹੇ ਹਾਂ ਜੀ। ਇਹ ਚਾਰ ਐਮ ਐਮ ਦਾ ਸਪੇਸਰ ਆ ਵਿੱਚ, ਪਹਿਲਾਂ ਵੀ ਚਾਰ ਐਮ ਐਮ ਦਾ ਲਾਇਆ ਸੀ ਦੂਜੇ ਕਮਰੇ ਦੇ ਵਿੱਚ ਵੀ। ਇਹ ਲੇਬਰ ਵਾਲਾ ਮੁੰਡਾ ਉਹਨਾਂ ਦੇ ਘਰ ਦਾ ਹੀ ਨਾਲ ਜਿਹੜਾ ਮੇਰੇ ਲੱਗਾ, ਤੇ ਸੀਮੈਂਟ ਸਮੂਟ ਵਗੈਰਾ ਉਹ ਹੀ ਲੈ ਕੇ ਆਉਂਦਾ ਸੀ। ਇਹ ਕਮਰਾ ਹੋਣਾ ਦੋ ਕੁ ਸੌ ਆਪਣੇ ਦੇ ਪੌਣੇ ਕੁ ਦੋ ਸੌ ਫੁੱਟ ਹੋਣਾ ਏਰੀਆ ਸਾਰਾ। ਇਸ ਕਟਿੰਗ ਬਾਅਦ ਦੇ ਵਿੱਚ ਲੱਗਣੀ ਹੈ ਬਾਰਡਰ ਸਾਰਾ। ਹਾਂਜੀ, ਕੰਮ ਕੁੰਮ ਆਪਣਾ ਦੱਸਿਆ ਕਰੋ ਤੁਹਾਨੂੰ ਕਿੱਦਾਂ ਦਾ ਲੱਗਦਾ, ਕੋਈ ਲਾਈਕ ਕਮੈਂਟ ਕਰਿਆ ਕਰੋ। ਜੇ ਕੋਈ ਚੀਜ਼ ਦੀ ਕਮੀ ਪੇਸ਼ੀ ਹੁੰਦੀ ਤਾਂ ਜ਼ਰੂਰ ਦੱਸਿਆ ਕਰੋ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵਧੀਆ ਲੱਗਦੀ ਤਾਂ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਚਾ ਕੰਮ ਆਪਣਾ ਚੱਲ ਸੋ ਚੱਲ ਹੀ ਹੈ। ਦੋ ਸਫਾ ਆਪਣੀਆਂ ਲੱਗ ਗਈਆਂ ਵਾ, ਤੀਜੀ ਦੀ ਤਿਆਰੀ ਆ। ਤਿੰਨ ਤੇ ਤਿੰਨ ਹੀ ਹੋਰ ਲੱਗਣੀਆਂ, ਬਾਕੀ ਅੱਧੇ 'ਚ ਆਪਾਂ ਆ ਗਏ ਹਾਂ।
ਇਹ ਜਿਹੜੀ ਦੋ ਬਾਈ ਦੋ ਦੀ ਟਾਇਲ ਥੋੜ੍ਹੀ ਲਾਉਣੀ ਸੌਖੀ ਹੈ, ਕਿਉਂ ਇਹ ਥੋੜ੍ਹੀ ਛੋਟੀ ਹੁੰਦੀ ਆ, ਤੇ ਜਿਹੜੀ ਹੁਣ ਅੱਜ ਕੱਲ੍ਹ ਦੋ ਬਾਈ ਚਾਰ ਦੀ ਚੱਲਦੀ ਆ ਤਾਂ ਉਹ ਤਾਂ ਬੜਾ ਜ਼ੋਰ ਲੱਗਦਾ, ਉਹ ਬਹੁਤ ਜ਼ੋਰ ਲਾਉਂਦੀ ਆ। ਉਹ ਇਹ ਦੋ ਇੱਕ ਦੋ ਵਾਰੀ ਪੁੱਟ ਕੇ ਅਤੇ ਫਿਰ ਸੈਟਿੰਗ ਇਹਦੀ ਹੁੰਦੀ ਆ, ਇੱਕੋ ਵਾਰੀ ਲਾ ਕੇ ਤੇ ਨਹੀਂ ਕੰਮ ਰੁਕਾਉਂਦਾ, ਅੱਗੇ ਵਾਰ ਵਾਰ ਚੁੱਕਣੀ ਪੈਂਦੀ ਹੈ। ਜਿੰਨਾ ਚਿਰ ਸੈਟਿੰਗ ਨਹੀਂ ਹੁੰਦੀ ਟਾਇਲ ਦੀ, ਥੱਲਿਓਂ ਲੇਵਲ ਪੂਰਾ ਨਹੀਂ ਬਣਦਾ, ਉਨਾ ਚਿਰ ਚੁੱਕਣੀ ਰੱਖਣੀ ਪੈਂਦੀ ਹੈ। ਇਸੇ ਕਰਕੇ ਇਹ ਮਤਲਬ ਕਿ ਛੋਟੀ ਹੁੰਦੀ ਹੈ, ਇਹ ਚੁੱਕਣੀ ਰੱਖਣੀ ਸੌਖੀ ਆ ਤੇ ਉਹ ਥੋੜ੍ਹੀ ਜਿਹੀ ਔਖੀ ਆ। ਉਹਦੇ ਇਹਦੇ ਦੋ ਪੀਸ ਅਤੇ ਉਹਦਾ ਇੱਕ ਪੀਸ ਬਣਦਾ, ਕਿਉਂਕਿ ਸੋਲਾਂ ਫੁੱਟ ਡੱਬੇ 'ਚ ਹੁੰਦੀ ਉਹ, ਸੋਲਾਂ ਫੁੱਟ ਹੀ ਉਹ ਹੁੰਦੀ ਹੈ, ਸੋਲਾਂ ਫੁੱਟ ਹੀ ਇਹ 'ਚ ਚਾਰ ਪੀਸ ਹੁੰਦੇ, ਵਿੱਚ ਦੋ ਪੀਸ ਹੁੰਦੇ ਆ, ਏਰੀਆ ਉਨਾ ਹੀ ਨਿਕਲਦਾ ਜੀ। ਇਹ ਆਪਾਂ ਪੰਜ ਇੱਕ ਦਾ ਮਸਾਲਾ ਲਾਇਆ ਜੀ ਥੱਲੇ, ਅਤੇ ਉੱਤੇ ਪਾਇਆ ਆਪਾਂ ਨੇਰੂ, ਮਤਲਬ ਕਿ ਘੋਲੀਆ, ਘੋਲੀਆ ਪਾ ਕੇ ਲੱਗਦੀ ਹੈ ਪਕੜ ਜਿਹੜੀ ਉਹ ਘੋਲੀਏ ਨੇ ਕਰਨੀ ਹੈ। ਉਹਦੇ ਨਾਲ ਤਾਂ ਲੇਵਲ ਹੀ ਨਿਕਲਦਾ ਟਾਇਲ ਦਾ, ਜਿਹੜੇ ਥੱਲੜੇ ਸੀਮਿੰਟ ਨਾਲ ਪੰਜ ਇੱਕ ਦਾ ਜਿਹੜਾ ਆਪਾਂ ਲਾਉਣੇ ਆ। ਅਤੇ ਲਓ ਜੀ, ਤਿੰਨ ਵਾਰ ਆਪਣੇ ਲੱਗ ਚੁੱਕੇ ਆ ਅਤੇ ਤਿੰਨ ਜਿਹੜੇ ਰਹਿੰਦੇ ਸੀ ਉਹ ਵੀ ਲੱਗ ਗਏ ਆ। ਲਓ ਜੀ, ਕਮਰਾ ਆਪਣਾ ਹੋ ਗਿਆ ਕੰਪਲੀਟ ਅਤੇ ਹੁਣ ਆਪਾਂ ਲਾਵਾਂਗੇ ਜੀ ਸਕਾਟਿੰਗ। ਇਹ ਸਕਾਟਿੰਗ ਲਾਵਾਂਗੇ ਜੀ ਆਪਾਂ ਚਾਰ ਚਾਰ ਇੰਚੀ ਜੀ, ਮਤਲਬ ਕਿ ਦਸ ਸੈਂਟੀਮੀਟਰ ਦੀ। ਕੋਈ ਨਹੀਂ, ਜਿਹੜੀ ਟਾਇਲ ਇਹ ਚਾਰ ਇੰਚੀ ਆ, ਮਤਲਬ ਦਸ ਸੈਂਟੀਮੀਟਰ, ਸੋਹਣੀ ਤਾਂ ਜ਼ਿਆਦਾ ਇਹੋ ਲੱਗਦੀ ਹੈ। ਬਾਕੀ ਕਈ ਕਹਿੰਦੇ ਵੀ ਵੱਡੀ ਲਾਉਣੀ ਆ, ਇੱਦੋਂ ਵੀ ਵੱਡੀ, ਛੇ ਇੰਚੀ ਦੀ ਹੋ ਗਈ, ਸੱਤ ਦੀ ਹੋ ਗਈ, ਮਤਲਬ ਕਿ ਪੰਦਰਾਂ ਸੈਂਟੀਮੀਟਰ ਹੋ ਗਈ। ਉਹ ਜਿਹੜੇ ਉਹਦੀ ਇੰਨੀ ਫੱਬ ਨਹੀਂ ਹੈਗੀ ਜਿਹੜੀ ਇਸ ਚੀਜ਼ ਇਹ ਨਿੱਕੇ ਬਾਰਡਰ 'ਤੇ ਫੱਬ ਆ। ਲਓ ਜੀ, ਇਹ ਆਪਾਂ ਲਾਵਾਂਗੇ ਜੀ ਤੇਜ਼ ਮਸਾਲੇ ਨਾਲ। ਮਸਾਲਾ ਹੈਗਾ ਜੀ ਡੇਢ ਇੱਕ ਦਾ। ਇਹਦਾ ਲਾਉਂਦਿਆਂ ਸਾਰ ਹੀ ਹਿਸਾਬ ਨਾਲ ਲੋਹਾ ਬਣ ਜਾਣਾ। ਅਤੇ ਚਲੋ ਠੀਕ ਆ ਜੀ, ਤੁਸੀਂ ਵੇਖੋ ਆਪਣੀ ਵੀਡੀਓ ਅਤੇ ਆਪਾਂ ਮਿਲਦੇ ਤੁਹਾਨੂੰ ਨੈਕਸਟ ਬਲੌਗ ਦੇ ਨਾਲ, ਨੈਕਸਟ ਵੀਡੀਓ ਦੇ ਨਾਲ। ਅਤੇ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੁੰਦੀ ਹੈ, ਜ਼ਰੂਰ ਲਾਈਕ ਕਮੈਂਟ ਕਰਕੇ ਦੱਸਿਆ ਕਰੋ, ਕਮੈਂਟ ਕਰਕੇ, ਅਤੇ ਵੀਡੀਓ ਆਪਣੀ ਫੁੱਲ ਵਾਚ ਕਰਿਆ ਕਰੋ ਜੀ। Thank you very much.
ਲਿਆ ਪਾਣੀ ਨਾ।